ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੋਗਾ tractor ਮੰਡੀ ਤੇ ਖੜੇ ਸੀਗੇ ਬਾਈ ਜੀ, ਜੋ ਕਿ ਹਰ ਐਤਵਾਰ ਹੁੰਦੀ ਹੈ। ਅੱਜ ਤੁਹਾਨੂੰ ਬਾਈ ਜੀ ਦੋ tractor ਦਿਖਾਵਾਂਗੇ। ਇੱਕ ਤਾਂ ਹੈਗਾ ਮਿੱਤਰੋ ਸੋਨਾਲੀਕਾ ਆਰ X ਸੌ ਦੇ ਵਿੱਚ ਤੇ ਇੱਕ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ। ਬਾਈ ਆਪਣੇ ਨਾਲ ਰਹੂਗਾ ਤੇ ਆਪਾਂ ਗੱਲਬਾਤ ਕਰਾਂਗੇ ਦੋਨਾਂ ਟਰੈਕਟਰਾਂ ਬਾਰੇ। ਪਹਿਲਾਂ ਗੱਲਬਾਤ ਕਰਾਂਗੇ ਸੋਨਾਲੀਕਾ ਬਾਰੇ। ਕੀ ਹਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਹੈਗਾ?
ਇਹ ਮਾਡਲ ਇੱਕੀ ਮਾਡਲ ਆ ਜੀ।
ਠੀਕ ਹੈ ਜੀ।
ਫਸਟ ਓਨਰ ਆ।
ਠੀਕ ਹੈ ਜੀ।
ਪੰਜਾਂ ਕਿੱਲੇ ਵਾਹੀ ਤੇ ਟਰੈਕਟਰ ਚੱਲਿਆ, ਨਾ ਕੋਈ ਟਰਾਲੇ ਤੇ ਚੱਲਿਆ ਜੀ।
ਠੀਕ ਹੈ ਜੀ।
ਹਾਂਜੀ।
ਕੰਡੀਸ਼ਨ ਦਾ ਕਿਵੇਂ ਵੀ tractor ਦੀ ਗੱਲ?
ਸਾਰਾ tractor ਰੀਜਨਲ ਜੀ।
ਸਾਰਾ ਓਰੀਜਨਲ ਹੈਗਾ।
ਹਾਂਜੀ। ਕਿਤੋਂ ਵੀ tractor ਨੂੰ ਰੰਗ ਨਹੀਂ ਹੋਇਆ।
ਬਾਕੀ ਬਾਈ ਤੁਸੀਂ ਦੇਖ ਸਕਦੇ ਹੋ।
ਕਿਤੋਂ ਬੰਦਾ ਦੂਰੋਂ ਵੀ ਆਉਂਦਾ ਬੰਦਾ ਜੇ ਕਿਤੇ ਆ ਕੇ ਕਹਦੇ ਵੀ ਰੰਗ ਹੋਇਆ, ਆਪਾਂ ਤੇਲ ਦਾ ਖਰਚਾ ਵੀ ਦਵਾਂਗੇ ਜੀ।
ਠੀਕ ਹੈ। ਠੀਕ ਹੈ ਜੀ। ਤੇਲ ਦਾ ਖਰਚਾ ਵੀ ਬਾਈ ਕਹਿੰਦਾ ਅਸੀਂ ਆਪ ਦੇ ਦਾਂਗੇ। ਕਿੰਨੇ ਘੰਟੇ ਚੱਲੇ ਤਕਰੀਬਨ ਬਾਈ ਜੀ ਇਹ?
ਇਹ ਪੰਦਰਾਂ ਸੌ ਸੱਤ ਘੰਟੇ ਚੱਲਿਆ ਜੀ।
ਠੀਕ ਆ ਬਈ, ਖੁੱਲੇ ਪਲੇਟਫਾਰਮ ਤੇ ਹੈਗੇ, ਟੂ ਸਪੀਡ ਹੈ ਨਾ ਬਾਈ ਜੀ?
ਹਾਂਜੀ, ਟੂ ਸਪੀਡ ਹੈ ਜੀ।
ਠੀਕ ਹੈ ਜੀ। ਚੌਦਾਂ ਦੇ ਟਾਇਰਾਂ ਦੇ ਮਿੱਤਰੋ, ਨਾਲ ਦੇ ਟਾਇਰ ਨੇਗੇ। ਕੰਡੀਸ਼ਨ ਦਾ ਫੁੱਲ ਚੰਗਾ ਹੈਗਾ, ਇੱਕੀ ਮਾਡਲ ਹੈਗਾ। ਡਿਮਾਂਡ ਕੀ ਰਹੂ ਬਾਈ ਜੀ ਇਹਦੀ?
ਇਹਦਾ ਛੇ ਲੱਖ ਦਸ ਹਜ਼ਾਰ ਰੁਪਇਆ ਮੰਗਦੇ ਜੀ।
ਠੀਕ ਹੈ ਜੀ। ਤੇ ਲੈਣ ਦੇਣ ਵਾਲਾ ਬਾਈ ਜੀ ਰੇਟ?
ਹਾਂਜੀ, ਮੌਕੇ ਤੇ ਮਾਣ ਤਾਨ ਕਰਾਂਗੇ ਜੀ।
ਠੀਕ ਹੈ ਲੈ ਮਿੱਤਰੋ, ਮਾਣ ਤਾਨ ਹੋ ਜਾਊਗਾ। ਜੇ ਤੁਹਾਡਾ ਸਿਬਲ ਸਹੀ ਹੈਗਾ, ਲੋਨ ਵੀ ਹੋ ਜਾਊਗਾ ਬਾਈ ਜੀ।
ਹਾਂਜੀ ਹਾਂਜੀ, ਡਾਊਨ ਹੋ ਜੂਗਾ।
ਠੀਕ ਆ ਬਾਈ ਜੀ। ਤੇ ਚੰਗਾ tractor ਹੈਗਾ, ਫੁੱਲ ਚੰਗਾ ਹੈਗਾ, ਪੰਜਾਬ ਨੰਬਰ ਹੈਗਾ।
ਹਾਂਜੀ, ਫਸਟ ਓਨਰ, ਪੀਬੀ ਪੰਜ ਫਰੀਦਕੋਟ ਦਾ ਨੰਬਰ ਹੈ।
ਠੀਕ ਠੀਕ ਆ ਬਾਈ ਜੀ। ਤੇ ਅਗਲਾ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਹੈਗਾ, ਇਹਦੇ ਬਾਰੇ ਗੱਲਬਾਤ ਕਰ ਦਿਆਂਗੇ। ਟੌਪ ਮਾਡਲ tractor ਹੈਗਾ ਮਿੱਤਰੋ, ਚਾਰ ਸਟਾਰ ਦੇ ਵਿੱਚ ਹੈਗਾ, ਰਿਵਰਸ ਪੀਟੀਓ ਦੇ ਹੈਗਾ, ਦੇਗੀ ਚੁੱਲ੍ਹੇ ਵਾਲਾ ਹੈਗਾ ਨਾ ਬਾਈ ਜੀ। ਤੇ ਇਹ ਨੰਬਰ ਬਾਈ ਜੀ ਕਿੱਥੋਂ ਦਾ ਹੈਗਾ?
ਇਹਦਾ ਫਰੀਦਕੋਟ ਦਾ ਨੰਬਰ ਹੈ, ਫਸਟ ਓਨਰ ਆ।
ਠੀਕ ਹੈ ਜੀ।
ਹਾਂਜੀ, ਇਹ ਪੰਜਾਂ ਕਿੱਲੇ ਦੀ ਵਾਹੀ ਤੇ ਚੱਲਿਆ tractor.
ਠੀਕ ਹੈ ਜੀ।
tractor ਇਹਨੂੰ ਵੀ ਕਿਤੇ ਕਲਮ ਨਹੀਂ ਲੱਗੀ ਹੋਈ।
ਠੀਕ ਹੈ, ਕਿਤੇ ਕਲਮ ਨਹੀਂ ਲੱਗੀ ਹੋਈ ਹੈ।
ਹਾਂਜੀ।
ਜਿਵੇਂ ਬਾਈ ਏਜੰਸੀ ਚੋਂ ਨਿਕਲਿਆ, ਬਾਈ ਕਹਿੰਦਾ ਉਵੇਂ ਦਾ ਉਵੇਂ ਹੀ ਹੈਗਾ tractor. ਠੀਕ ਆ ਬਾਈ ਜੀ। ਸਰਵਿਸ ਵੀ ਏਜੰਸੀ ਚੋਂ ਹੋਈ ਹੋਈ ਨੇ ਜਿੰਨੀਆਂ ਹੋਈਆਂ ਨੇ। ਠੀਕ ਹੈ ਬਾਈ।
ਏਜੰਸੀ ਰਿਕਾਰਡ ਹੈ ਜੀ ਇਹਦਾ ਸਾਰਾ।
ਠੀਕ ਆ ਬਾਈ ਜੀ, ਏਜੰਸੀ ਰਿਕਾਰਡ ਹੈਗਾ ਬਾਈ ਜੀ। ਤੇ ਨਾਲ ਦੀ ਟਾਇਰ ਨੇ ਨਾ ਬਾਈ ਜੀ?
ਨਹੀਂ ਜੀ, ਇਹਦੇ ਟਾਇਰ ਬਦਲੇ ਹੋਏ ਜੀ, ਫਾਲਾ ਲੱਗ ਗਏ ਟਾਇਰ।
ਠੀਕ ਹੈ, ਦੁਬਾਰੇ ਦੇ ਟਾਇਰ ਨੇਗੇ।
ਹਾਂਜੀ ਹਾਂਜੀ, ਬਦਲੇ ਹੋਏ ਜੀ।
ਠੀਕ ਹੈ ਲੈ ਮਿੱਤਰੋ, ਮਹਿੰਗਾ ਵਾਲੇ B K T ਦੇ ਚੌਦਾਂ ਵਾਲੇ ਟਾਇਰ ਨੇ ਮਿੱਤਰੋ, ਟੂ ਸਪੀਡ ਦੇ ਵਿੱਚ ਹੈ ਨਾ ਬਾਈ ਜੀ?
ਹੋਰ ਹਾਂਜੀ, tractor ਨੂੰ ਕਿਤੇ ਵੀ ਚਾਬੀ ਨਹੀਂ ਲੱਗੀ।
ਠੀਕ ਹੈ, ਕਿਤੇ ਚਾਬੀ ਲੱਗੇ, ਫੁੱਲ ਚੰਗਾ tractor ਹੈਗਾ ਵੀ, ਸੈਂਟਰ ਗੇਅਰ ਹੈਗਾ, ਡਬਲ ਡਿਸਟ੍ਰੀਬਿਊਟਰ ਆ। ਐਂਪ ਸਿਸਟਮ ਲਾਉਂਦੇ ਤਾਂ ਨਹੀਂ ਬਾਈ?
ਨਹੀਂ ਨਹੀਂ, ਸਾਰਾ ਸਮਾਨ ਨਾਲ ਹੀ ਦਵਾਂਗੇ ਜੀ।
ਠੀਕ ਹੈ। ਬਾਕੀ ਕਨੋਪੀ ਛੱਤਰੀ ਵੀ ਲੱਗੀ ਹੋਈ ਹੈ ਮਿੱਤਰੋ। ਫਸਟ ਓਨਰ ਹੈਗਾ, ਦੇਗੇ ਚੁੱਲ੍ਹੇ ਵਾਲਾ ਹੈਗਾ, ਉੱਨੀ ਮਾਡਲ ਆ।
ਫਸਟ ਓਨਰ ਹੈ ਜੀ।
ਡਿਮਾਂਡ ਰੂ ਬਾਈ ਜੀ ਇਹਦੀ?
ਇਹ ਛੇ ਲੱਖ ਪਚਾਸੀ ਹਜ਼ਾਰ ਰੁਪਏ ਮੁੱਲ ਕਰਦੇ, ਮੌਕੇ ਤੇ ਮਾਣ ਤਾਨ ਕਰਦੇ ਹਾਂ।
ਠੀਕ ਹੈ ਲੈ ਮਿੱਤਰੋ, ਛੇ ਲੱਖ ਪਚਾਸੀ ਹਜ਼ਾਰ ਰੁਪਏ। ਜਿਵੇਂ ਬਈ ਆਪਾਂ ਇਹ ਇਹ ਚ ਗਏ ਸੀ, ਇਹਦੀ ਵੀ ਇੰਨੀ ਗਾਰੰਟੀ ਹੈ ਕਿ tractor ਦੀ?
ਹਾਂਜੀ, ਦੋਨਾਂ ਟਰੈਕਟਰਾਂ ਦੀ ਫੁੱਲ ਗਾਰੰਟੀ। tractor ਆਪਣੇ ਕੋਲ ਦੋ ਹੋਰ ਵੀ ਘਰੇ ਖੜੇ ਆ।
ਠੀਕ ਹੈ ਜੀ।
ਹਾਂਜੀ, ਇੱਕ ਤੇਰਾਂ ਮਾਡਲ ਸਵਰਾਜ ਖੜਾ, ਇੱਕ ਉੱਨੀ ਮਾਡਲ ਸੋਲਾਂ ਟਾਇਰਾਂ ਵਾਲਾ।
ਠੀਕ ਹੈ ਜੀ। ਠੀਕ ਠੀਕ ਆ ਬਾਈ ਜੀ।
ਚਾਰੇ ਟਰੈਕਟਰ ਦੀ ਫੁੱਲ ਗਾਰੰਟੀ ਹੋਊ ਆਪਣੀ।
ਤੇ ਉਹ ਮਾਡਲ ਕਿਹੜੇ ਕਿਹੜੇ ਨੇ ਬਾਈ ਜੀ?
ਇੱਕ ਤੇਰਾਂ ਮਾਡਲ ਅੱਠ ਸੌ ਪਚਵੰਜਾ ਜੀ, ਇੱਕ ਸੋਲਾਂ, ਸੌਰੀ, ਉੱਨੀ ਮਾਡਲ ਸੋਲਾਂ ਟਾਇਰਾਂ ਵਾਲਾ।
ਠੀਕ ਹੈ ਜੀ। ਤੇ ਡਿਮਾਂਡ ਕੀ ਕੀ ਹੈ ਬਾਈ ਜੀ?
ਉਹਦੀ ਇੱਕ ਦੀ ਹੈਗੀ ਆ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ, ਦੂਜੇ ਦੀ ਛੇ ਲੱਖ ਪਝੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
ਹਾਂਜੀ, ਉਨਾਨਵੇਂ ਛੇ ਛਿਆਸੀ ਪੈਂਤੀ ਨੌ ਸੌ ਦਸ।
ਮੋਬਾਈਲ ਨੰਬਰ ਕੀ ਹੈ ਬਾਈ ਜੀ? ਹਾਂਜੀ। ਠੀਕ ਆ ਬਾਈ ਜੀ। ਬਾਕੀ ਬਈ ਸਕਰੀਨ ਤੇ ਨੰਬਰ ਹੈਗਾ, ਕੰਟੈਕਟ ਕਰਕੇ tractor ਖਰੀਦ ਸਕਦੇ ਹੋਗੇ। ਤੇ ਏਰੀਆ ਹੈਗਾ ਬਾਈ ਜੀ ਆਪਣਾ ਪਿੰਡ?
ਆਪਣਾ ਜੀਰੇ ਲਾਗੇ ਫੇਰੋਕੇ ਪਿੰਡ ਹੈ ਜੀ।
ਠੀਕ ਆ ਬਾਈ ਜੀ, ਕਰ ਲਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ।